2 ਤੋਂ 5 ਵਜੇ ਤੱਕ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਦੇ ਸਥਾਨ ਤੇ ਚੌਂਕੜਾ ਮਾਰ ਕੇ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਦਾ ਸਿਮਰਨ ਕਰਨਾ। ਮੈਂ ਤੁਹਾਨੂੰ ਕੀ ਦੱਸਾਂ, 3-3, 4-4 ਮਹੀਨੇ 'ਚ ਬਾਬਾ ਜੀ ਇੰਜ ਵਰਤਦੇ ਐ। ਉਹਨਾਂ ਦੇ ਕਰਜ਼ੇ ਲੱਥਣੇ 25-25 ਲੱਖ ਦੇ ਇੱਕ ਪਾਸੇ, ਅੱਜ ਦੀ ਡੇਟ ਵਿੱਚ ਉਹ ਬੰਦੇ 15-15, 20-20 ਹਜ਼ਾਰ ਦਸਵੰਧ ਦਿੰਦੇ ਐ। ਇਹ ਟਾਹਲਾ ਸਾਹਿਬ ਇਹੋ ਜਿਹਾ ਪ੍ਰਤੱਖ ਪਹਿਰਾ ਹੈ। ਬਾਬਾ ਜੀ ਇੰਜ ਮੁੱਠਾਂ ਭਰ ਕੇ ਝੋਲੀਆਂ ਭਰਦੇ। ਪ੍ਰਤੱਖ। ਬਾਬਾ ਦੀਪ ਸਿੰਘ ਜੀ ਵਰਗਾ ਬਾਬਾ ਦੀਪ ਸਿੰਘ ਜੀ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਬਾਬਾ ਦੀਪ ਸਿੰਘ ਜੀ ਵਰਗਾ ਨਾ ਕੋਈ ਹੋਇਆ ਤੇ ਨਾ।